ਕਿ ਲੋਕਾਂ ਨੇ ਇੱਥੇ ਸਰਕਾਰ ਦੀ, ਮਤਲਬ ਰੈੱਡ ਕਰਾਸ ਦੀ ਜੋ ਜ਼ਮੀਨ ਹੈ, 27 ਏਕੜ ਜ਼ਮੀਨ ਹੈ, ਉੱਤੇ ਨਜਾਇਜ਼ ਕਬਜ਼ੇ ਕੀਤੇ ਆ। ਉਹ ਜਿਹੜੇ ਨਜਾਇਜ਼ ਕਬਜ਼ਾ ਧਾਰਕ ਹੈ, ਉਹਨਾਂ ਨੇ ਜ਼ਮੀਨ ਦੇ ਨਾਲ ਨਾਲ ਰਸਤੇ ਵੀ ਰੋਕਣੇ ਸ਼ੁਰੂ ਕਰ ਦਿੱਤੇ ਆ।
ਪੂਰਾ ਜਿੰਨੇ ਹੈਗੇ ਆ 27 ਫੁੱਟ, ਉਨੀ ਜਗ੍ਹਾ ਵੀ ਹੈ ਨਹੀਂ।
ਕਈ ਵਾਰੀ ਲੈ ਆਉਂਦੇ, ਇੱਕ ਵਾਰੀ ਉਤਰੀ ਸੀ, ਇੱਥੇ ਉਤਰ ਗਈ ਸੀ, ਅਸੀਂ ਰਾਤੇ ਬਰਾਤ ਵੀ ਟੇਢੀ ਕਰ ਸਿੱਧੀ ਕਰਕੇ ਲੈ ਗਏ ਸੀਗੇ। ਉਸ ਤੋਂ ਬਾਅਦ ਦੇ ਵਿੱਚ ਇੱਕ ਦਿਨ ਗੱਡੀ ਉਤਰ ਗਈ ਜੀ, ਵੀ ਇਹ ਇੱਕ ਤਾਂ ਮੋੜ ਪੈਂਦਾ ਹੈ, ਇੱਕ ਬਿਲਕੁਲ ਘਟ ਜਾਂਦਾ ਹੈ। ਉਹ ਇੱਧਰ ਸਾਹਮਣੇ ਕਿੰਨੇ ਨੀਵਾਂ ਇੱਧਰ, ਜੇ ਰਾਤ ਇਹ ਹੋਰ ਡਿੱਗ ਪੈਂਦਾ, ਨਾਲੇ ਤਾਂ ਟਰੈਕਟਰ ਦਾ ਨੁਕਸਾਨ ਸੀ ਅਗਲੇ ਦਾ ਤੇ ਨਾਲੇ ਬੰਦੇ ਨੁਕਸਾਨੇ ਜਾਂਦੇ। ਇਹ ਅਸੀਂ ਪੰਜ ਚਾਰ ਵਾਰੀ ਨੇ ਘਰੇ ਜਾ ਕੇ, ਉਹਨਾਂ ਦੇ ਘਰੋਂ ਘਰੀ ਜਾ ਕੇ ਕਹਿ ਕੇ ਆਏ ਆ ਵੀ ਬਾਈ ਯਾਰ, ਤੁਸੀਂ ਆਪ ਹੀ ਤੁਸੀਂ ਵੱਢੀ ਆ ਤੇ ਲਾ ਦਿਓ ਬਾਈ ਬਣ ਕੇ।
ਪਈਆਂ ਵੱਢ ਕੇ ਜ਼ਮੀਨ ਜਾਇਦਾਦਾਂ ਨਹੀਂ ਬਣਦੀਆਂ। ਦੇਖੋ, ਇੱਥੇ ਕਿਸੇ ਦੀ ਜਾਨ ਚਲੀ ਗਈ, ਕਿਸੇ ਦੀ ਵੀ ਜਾ ਸਕਦੀ ਹੈ। ਇਹਦੀ ਕੋਈ ਇਹ ਰਹਿੰਦੇ ਆ ਬਸਤੀ ਵਾਲੇ ਜਾਂ ਕੋਈ ਆਪਾਂ ਨੂੰ ਇਹਨਾਂ ਨਾਲ ਹੈ ਵੀ ਇੱਥੇ ਕੋਈ ਬੰਦਾ ਲੰਘਦਾ ਟੱਪਦਾ, ਰਾਤ ਹੁਣ ਦੇਖੋ ਟਰਾਲਾ ਪਲਟਿਆ, ਕੋਈ ਬਜ਼ੁਰਗ ਸਕੂਟਰੀ ਲੈ ਕੇ ਪਾਸੇ ਡਿੱਗ ਪਏ, ਕਿਸੇ ਦੇ ਸੱਟ ਵੱਜ ਜੇ, ਕੋਈ ਜਾਨੀ ਨੁਕਸਾਨ ਹੋ ਸਕਦਾ ਸੀਗਾ।
ਉਹਨਾਂ ਨੇ ਆਪ ਦਾ ਰਸਤਾ ਮਿਣ ਕੇ ਛੱਡ ਕੇ ਉਹਨਾਂ ਨੇ ਬੁਰਜੀਆਂ ਲਾਈਆਂ ਉਹਨਾਂ ਨੇ ਆਪਦੀਆਂ। ਸਾਢੇ 27 ਫੁੱਟ ਰਸਤਾ ਸਾਨੂੰ ਪੂਰਾ ਹੋਣਾ ਚਾਹੀਦਾ, ਸਾਨੂੰ ਕਿਸੇ ਤੇ ਇਤਰਾਜ਼ ਨਹੀਂ। ਜੇ ਨਾ ਕਰਨਗੇ ਫਿਰ ਅਸੀਂ ਆਪਦਾ ਕਰਾਂਗੇ, ਜਿਵੇਂ ਸਾਥੋਂ ਨਿਬੜਿਆ ਅਸੀਂ ਨਿਬੇੜਾਂਗੇ, ਆਪਦਾ ਜੋ ਲਾ ਲੈਣ ਫਿਰ ਇਹ ਆਪਦਾ।
ਨਹੀਂ, ਇਹ ਪ੍ਰਸ਼ਾਸਨ ਨੂੰ ਚਾਹੀਦਾ, ਨਹੀਂ ਤਾਂ ਲੋਕ ਆਪਸ ਚ ਲੜ
ਇਹਦਾ ਸ਼੍ਰੀਮਾਨ ਬੇਨਤੀ ਕੀਤੀ ਜਾਂਦੀ, ਮੋਦੀ ਸੁੱਤਾ ਪਿਆ, ਭਗਵੰਤ ਮਾਨ ਸੁੱਤਾ ਪਿਆ। ਇੱਥੇ ਮੋਲਕ ਕੱਲ ਬਾਪੂ ਵਾਲਾ ਸੀ ਵੀ ਇਹ ਬਈ ਵੋਟਾਂ ਦਿਓ, ਅੱਜ ਮੋਲਕ ਕਿੱਥੇ ਗਿਆ?
ਅਮੋਲਕ ਸਿੰਘ ਨੂੰ ਕਹਿ ਰਹੇ ਐਮਐਲਏ ਅਮੋਲਕ ਸਿੰਘ, ਤੁਸੀਂ ਐਮਐਲਏ ਅਮੋਲਕ ਸਿੰਘ ਕੋਈ ਪਹੁੰਚ ਕੀਤੀ ਵੀ ਇਹ ਰਸਤਾ ਸਾਡਾ ਵੀ ਇੱਥੇ ਰੋਕਿਆ ਹੋਇਆ?
ਅਸੀਂ ਤਾਂ ਉਦੋਂ ਦੇ ਰਹਿੰਦੇ ਵੀ ਕਰੋ। ਅੱਛਾ। ਇਹ ਨਹੀਂ ਅਸੀਂ ਆਦੇ ਨਹੀਂ ਆਪਣੇ ਆ ਮੈਂਬਰ ਖੜੇ ਕੋਲੇ, ਅਸੀਂ ਤਾਂ ਉਹਦੇ ਨਾਲ ਕਰੋ ਵੀ ਸਾਨੂੰ ਸੁਣ ਕੇ ਉਹ ਤੇ ਚੱਲਣੇ। ਸਾਡੀ ਤਾਂ ਇਹੋ ਹੀ ਬੇਨਤੀ, ਸਾਡਾ ਰਸਤਾ ਸਾਫ਼ ਹੋਣਾ ਚਾਹੀਦਾ, ਸਾਡਾ ਕੋਈ ਕਿਸੇ ਦਾ ਇਤਰਾਜ਼ ਨਹੀਂ, ਸਾਡਾ ਰਾਹ ਸਾਫ਼ ਕਰ ਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਅੱਜ ਅਸੀਂ ਮੌਜੂਦ ਹਾਂ ਜੈਤੋ ਦੇ ਡੇਰਾ ਮੋਹਨਦਾਸ ਮੁਕਤਸਰ ਰੋਡ ਤੇ। ਮੁਕਤਸਰ ਰੋਡ ਦੇ ਨਾਲੋਂ ਇੱਕ ਨਾ ਰਸਤਾ ਜਾਂਦਾ ਹੈ ਪਿੰਡ ਡੇਲੇ ਵਾਲੇ ਨੂੰ, ਜਿਹਨੂੰ ਕੱਚਾ ਰਸਤਾ ਵੀ ਕਿਹਾ ਜਾਂਦਾ ਹੈ। ਉਹ 27 ਫੁੱਟ ਰਸਤਾ ਸੀਗਾ ਤੇ ਇਹਦੇ ਤੇ ਖੜਵੰਜਾ ਚਿਣਿਆ ਹੋਇਆ ਹੈ, ਪਰ ਲੋਕਾਂ ਨੇ ਉਹ 27 ਫੁੱਟ ਰਸਤਾ ਵੱਢ ਵੱਢ ਕੇ ਕਿਹਾ ਜਾ ਰਿਹਾ ਕਿ ਉਹ 11 ਤੋਂ 12 ਫੁੱਟ ਰਹਿ ਗਿਆ, ਜਿਸ ਕਾਰਨ ਹਰ ਰੋਜ਼ ਇੱਥੇ ਹਾਦਸੇ ਵਾਪਰਦੇ ਆ। ਆਹ ਦੇਖੋ, ਇੱਥੇ ਇੱਕ ਟਰਾਲਾ ਵੀ ਪਲਟ ਗਿਆ ਹੈ ਤੇ ਲੋਕਾਂ ਨੇ ਇਤਰਾਜ਼ ਕੀਤਾ ਹੈ ਕਿ ਇੱਥੋਂ ਜਿਹੜੇ ਕਿ ਆਸੇ-ਪਾਸੇ ਵਾਹਨਾਂ ਵਾਲੇ ਆ ਕਿ ਉਹ ਆਪਣਾ ਇਹ ਰਸਤਾ ਰੋਕ ਕੇ ਰਸਤੇ ਰਾਹ ਨੂੰ ਖਤਮ ਕੀਤਾ ਜਾ ਰਿਹਾ ਹੈ। ਇਹ ਬੜਾ ਪੁਰਾਣਾ ਰਸਤਾ ਹੈ। ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਸਾਰਾ ਕਿੰਨਾ ਰਸਤਾ ਸੀ, ਕਿਹਨੇ ਕਿਹਨੇ ਰੋਕਿਆ ਹੋਇਆ, ਉਹ ਸਾਰੀ ਗੱਲਬਾਤ ਅਸੀਂ ਇੱਥੋਂ ਦੇ ਲੋਕਾਂ ਨਾਲ ਕਰਦੇ ਹਾਂ।
ਲਖਵੀਰ ਸਿੰਘ ਹੈ ਜੀ, ਮੌਜੂਦਾ ਪੰਚਾਇਤ ਮੈਂਬਰ ਅਤੇ ਸਾਡੇ ਸਾਬਕਾ ਪੰਚਾਇਤ ਮੈਂਬਰ ਅਤੇ ਹੋਰ ਮੋਹਤਬਾਰ ਪੰਚਾਇਤ ਸਾਡੇ ਨਾਲ ਨੇ ਤੇ ਸਾਡੇ ਸਤਿਕਾਰਤ ਸਾਰੇ ਇੱਥੇ ਇਕੱਠੇ ਹੋਏ ਹਾਂ ਅਸੀਂ। ਸਾਡਾ ਅੱਜ ਰਾਹ ਦਾ ਵਿਸ਼ਾ ਜਿਹੜਾ ਕਿ ਕੱਲ ਰਾਤੀ ਇੱਥੇ ਟਰਾਲਾ ਪਲਟਿਆ ਗੱਠਾਂ ਵਾਲਾ।
ਪਹਿਲਾਂ ਤਾਂ ਇਹ ਦੱਸੋ, ਇਹ ਰਾਹ ਕਿੱਥੋਂ ਤੋਂ ਕਿੱਥੋਂ ਨੂੰ ਜਾਂਦਾ ਹੈ?
ਇਹ ਰਾਹ ਕਈ ਪਿੰਡਾਂ ਨੂੰ ਜੋੜਦਾ। ਜੈਤੋ ਤੋਂ ਇਹ ਪਿੰਡ ਡੇਲਿਆਂ ਵਾਲੀ, ਜੈਤਗਿੱਲ ਮੱਤਾ, ਕਈ ਰਾਵਾਂ ਪਿੰਡਾਂ ਨੂੰ ਜੋੜਦਾ ਇਹ ਕੱਚਾ ਰਸਤਾ, ਕਾਫੀ ਸਮੇਂ ਦਾ ਤੇ ਪੁਰਾਣਾ ਇਤਿਹਾਸਕ ਰਸਤਾ ਇਹ ਸਾਡਾ।
ਅੱਛਾ, ਇਹਦੀ ਸਮੱਸਿਆ ਕੀ ਹੈ ਮੇਨ ਰਸਤੇ ਦੀ ਤੁਹਾਡੀ?
ਰਸਤੇ ਦੀ ਸਮੱਸਿਆ ਜੀ, ਇਹ ਜਮ੍ਹਾਂਬੰਦੀ ਦੇ ਮੁਤਾਬਕ 27.5 ਫੁੱਟ ਰਸਤਾ ਇਹ ਚੌੜਾ।
ਠੀਕ ਹੈ।
ਤੇ ਅੱਜ ਜੋ ਕਿ ਘਟ ਕੇ 8 ਫੁੱਟ ਦੇ ਕਰੀਬ ਰਹਿ ਗਿਆ ਹੈ।
ਅੱਛਾ।
ਤੇ ਅਸੀਂ ਪਿੰਡ ਵਾਲਿਆਂ ਨੇ ਨਿੱਜੀ ਤੌਰ ਤੇ ਪੈਸੇ ਵਗੈਰਾ ਇਕੱਠੇ ਕਰਕੇ ਮਿੱਟੀ ਲਗਾਈ ਹੈ ਤੇ ਦਰਖਤ ਵੀ ਲਾਏ ਆ, ਤੇ ਜੋ ਨਿੱਜੀ ਕਬਜ਼ੇਬੰਦੀ ਵਾਹਣ ਹੈ ਜਿਨ੍ਹਾਂ ਕੋਲੇ, ਤੇ ਉਹ ਰਾਹ ਨੂੰ ਵੀ ਫੇਰ ਦਰਖਤ ਵਗੈਰਾ ਵੀ ਪੱਟ ਦਿੰਦੇ ਆ ਜਾਂ ਸਪਰੇਅ ਮਾਰ ਦਿੰਦੇ ਆ, ਤੇ ਵੀ ਇਹਨੂੰ ਖਤਮ ਕਰ ਰਹੇ ਆ ਰਾਹ ਨੂੰ, ਤੇ ਜਿਸ ਕਰਕੇ ਸਾਨੂੰ ਆਉਣ ਜਾਣ 'ਚ ਵੀ ਸਮੱਸਿਆ ਹੁੰਦੀ ਆ। ਰਾਤ ਬਰਾਤੇ ਕਈ ਵਾਰ ਵਹੀਕਲ ਵਗੈਰਾ ਵੀ ਲੰਘਾਉਣੇ ਔਖੇ ਹੋ ਜਾਂਦੇ ਆ।
ਜਿਵੇਂ ਹੁਣ ਇੱਥੇ ਹਾਦਸਾ ਹੀ ਵਾਪਰਿਆ ਗਾ।
ਹਾਂਜੀ, ਹਾਦਸਾ ਹੀ ਵਾਪਰਿਆ।
ਇੱਕ ਵਾਰੀ ਡਿੱਗ ਪਈ ਸੀ।
ਹਾਂਜੀ।
ਇੱਕ ਵਾਰੀ ਬੱਸ ਡਿੱਗ ਪਈ ਸੀ, ਫਿਰ ਇੱਕ ਵਾਰੀ ਗੱਡੀ ਗਾਂਹ ਉਤਰ ਜਾਂਦੀ ਹੈ ਜੀ।
ਨਹੀਂ, ਬੱਸਾਂ ਦਾ ਰਸਤਾ ਹੈ?
ਤੇ ਨਹੀਂ, ਬੱਸ ਕਈ ਵਾਰੀ ਜਿਵੇਂ ਸਾਡੇ ਕਈ ਬੰਦੇ ਲੱਗੇ ਹੁੰਦੇ ਆ ਨਾ ਜੀ, ਲੈ ਆਉਂਦੇ ਆ ਕਈ ਵਾਰੀ।
ਅੱਛਾ ਅੱਛਾ।
ਲੈ ਆਉਂਦੇ ਆ। ਇੱਕ ਵਾਰੀ ਉਤਰੀ ਸੀ, ਇੱਥੇ ਉਤਰ ਗਈ ਸੀ, ਅਸੀਂ ਰਾਤੇ ਬਰਾਤ ਵੀ ਟੇਢੀ ਕਰ ਸਿੱਧੀ ਕਰਕੇ ਲੈ ਗਏ ਸੀਗੇ। ਉਸ ਤੋਂ ਬਾਅਦ ਦੇ ਵਿੱਚ ਇੱਕ ਦਿਨ ਗੱਡੀ ਉਤਰ ਗਈ ਜੀ। ਵੀ ਇਹ ਇੱਕ ਤਾਂ ਮੋੜ ਪੈਂਦਾ ਹੈ, ਇੱਕ ਬਿਲਕੁਲ ਘਟ ਜਾਂਦਾ ਹੈ। ਉਹ ਇੱਧਰ ਸਾਹਮਣੇ ਕਿੰਨੇ ਨਹੀਂ ਮੈਂ ਇੱਧਰ ਜੇ ਰਾਤ ਇਹ ਹੋਰ ਡਿੱਗ ਪੈਂਦਾ, ਨਾ ਤਾਂ ਟਰੈਕਟਰ ਦਾ ਨੁਕਸਾਨ ਸੀ ਅਗਲੇ ਦਾ ਤੇ ਨਾਲੇ ਬੰਦੇ ਨੁਕਸਾਨੇ ਜਾਂਦੇ। ਇਹ ਅਸੀਂ ਪੰਜ ਚਾਰ ਵਾਰੀ ਨੇ ਘਰੇ ਜਾ ਕੇ ਉਹਨਾਂ ਦੇ ਘਰੋਂ ਘਰੀ ਜਾ ਕੇ ਕਹਿ ਕੇ ਆਏ ਆ ਵੀ ਬਾਈ ਯਾਰ ਇਹ ਤੁਸੀਂ ਆਪ ਹੀ ਤੁਸੀਂ ਵੱਢੀ ਆ ਤੇ ਲਾ ਦਿਓ ਬਾਈ ਬਣ ਕੇ। ਉਹ ਆਪ ਲਾਉਣੀ ਤਾਂ ਕਾਹਦੀ ਆ ਵੀ ਅਸੀਂ ਲਾਉਂਦੇ ਆ ਤਾਂ ਫਿਰ ਵੀ ਉੱਤੋਂ ਆਨੇ ਕੱਢਦੇ ਆ। ਅਸੀਂ ਪਿੱਛੇ ਜਿਹੇ ਪੈਸੇ ਇਕੱਠੇ ਕਰਕੇ 100-100 ਰੁਪਈਆ ਕਰਕੇ ਆ ਚਾਰ ਕਨਾਲਾਂ 'ਚ ਹੀ ਪਾਤੀ ਸੀਗੀ, ਉੱਥੋਂ ਪੂਰਾ ਕਰ ਲਿਆ। ਦੂਜੇ ਪਾਸੇ ਲਾਉਣ ਲੱਗੇ, ਉਹ ਫੋਨ ਆ ਗਿਆ ਵੀ ਬਾਈ ਬਣ ਕੇ ਯਾਰ ਵੀ ਤੁਸੀਂ ਅੱਜ ਰੁਕ ਜਾਓ ਵੀ ਬਾਅਦ ਚ ਲਾ ਲਓ ਜੇ। ਉਸ ਗੱਲ ਨੂੰ ਫੇਰ 2 ਸਾਲ ਹੋ ਗਏ, ਘੱਟੋ ਘੱਟ 8 ਸਾਲ ਹੋ ਗਏ ਸਾਨੂੰ ਕਹਿੰਦਿਆਂ ਨੂੰ ਵੀ ਪਾ ਲਓ ਮਿੱਟੀ ਯਾਰ, ਲਾ ਦਿਓ, ਲਾ ਦਿਓ, ਲਾ ਦਿਓ।
ਇਹ ਕਿੰਨੇ ਕੁ ਘਰ ਹੈ ਇਸ ਰਸਤੇ ਤੇ?
ਇਸ ਰਸਤੇ ਪਿੰਡ ਹੀ ਪੈਂਦਾ ਜੀ, ਡੇਲਿਆਂ ਵਾਲੀ।
ਅੱਛਾ।
ਪਿੰਡ ਪੈ ਜਾਂਦਾ, ਫਿਰ ਘੱਟੋ ਘੱਟ 50 ਘਰ ਹੈਗੇ ਆ ਸਾਡੇ ਇੱਥੇ ਜੀ।
ਤੇ ਜਿਹੜਾ ਇਹ ਰਸਤਾ ਜਿਹੜਾ ਮਤਲਬ ਵੀ ਤੁਸੀਂ ਕਹਿੰਦੇ ਵੀ ਇਹ ਵੱਢਿਆ ਗਿਆ, ਇਹ ਇੰਨੇ ਕੁ ਜਗ੍ਹਾ ਤੋਂ ਵੱਢਿਆ ਕਿ ਪੂਰਾ ਹੀ ਰਸਤਾ ਵੱਢਿਆ ਹੋਇਆ?
ਇਹ ਪੂਰਾ ਹੀ ਵੱਢਿਆ ਹੋਇਆ ਜੀ, ਵਿੱਚੋਂ ਵੱਧ ਤੋਂ ਵੱਧ ਕੀ ਕਹਿਣਾ, ਮੰਨ ਕੇ ਚੱਲੋ ਵੀ ਜੇ ਵੀ 50 ਕੁ ਫੁੱਟ ਜਾਂ 60 ਫੁੱਟ ਹੋਵੇ ਵੀ ਜਿੱਥੇ ਪੂਰਾ ਹੋਵੇ, ਬਾਕੀ ਸਾਰੇ ਵੱਢਿਆ ਹੋਇਆ ਹੀ ਹੈ ਜੀ।
ਜਾਂਦਾ।
ਸਾਰੇ ਵੱਢਿਆ ਹੋਇਆ।
ਹਾਂਜੀ।
ਤੇ ਤੁਸੀਂ ਕੋਈ ਸਰਕਾਰ ਤੱਕ ਪਹੁੰਚ ਕੀਤੀ ਹੈ, ਕੋਈ ਸਰਕਾਰੀ ਦਰਬਾਰੇ ਐਪਲੀਕੇਸ਼ਨ ਦਿੱਤੀ ਹੈ ਕੋਈ?
ਨਹੀਂ, ਐਪਲੀਕੇਸ਼ਨ ਨਹੀਂ ਦਿੱਤੀ ਜੀ। ਅਸੀਂ ਪੰਚਾਇਤੀ ਤੌਰ ਤੇ ਜਾ ਕੇ ਕਹਿੰਦੇ, ਸਾਨੂੰ ਐ ਹੁੰਦਾ ਵੀ ਸਾਡਾ ਭਰੱਪਾ ਨਾ ਖਰਾਬ ਹੋਵੇ, ਵੀ ਆਪਾਂ ਉੱਥੇ ਜਾਵਾਂਗੇ ਫਿਰ ਲੜਾਂ ਬੋਲਾਂਗੇ, ਠੀਕ ਆ, ਵੀ ਉਦੋਂ ਕਰਕੇ ਆਪਦੀ ਆਪ ਲਾ ਦੇਣ ਤਾਂ ਚੰਗੀ ਗੱਲ ਆ। ਵੀ ਹੁਣ ਸਾਡੀ ਇਹ ਸਲਾਹ ਬਣੀ ਹੋਈ ਆ ਵੀ ਅਸੀਂ ਹੁਣ ਆਪਦੇ ਹਿਸਾਬ ਨਾਲ ਹੀ ਲਾਵਾਂਗੇ, ਵੀ ਅਗਲਾ ਆਪਦੀ ਜ਼ਮੀਨ ਬਾਅਦ ਚ ਪੱਧਰ ਕਰਦਾ ਫਿਰੇ, ਵੀ ਅਸੀਂ ਕੇਰਾਂ ਲਾ ਦਿਆਂਗੇ। ਗੱਲ ਨੂੰ ਇਤਰਾਜ਼ ਨਾ ਕਰੇ ਬੰਦਾ, ਜੇ ਆਪਦੀ ਆਪ ਲਾਉਂਦਾ ਤਾਂ ਠੀਕ ਆ, ਤੇ ਨਹੀਂ ਬਈ ਆਪਦਾ ਕਰਾਹਾ ਲਾਈ ਜਾਵੇ, ਅਸੀਂ ਇੱਥੋਂ ਲਾ ਦਿਆਂਗੇ।
ਹੁਣ ਜਿਹੜਾ ਸਪੈਦਾ ਦਿਖਾਓ, ਸਪੈਦਾ ਜਿਹੜਾ ਇਹ ਦਿਖ ਰਿਹਾ, ਇਹ ਰਸਤੇ 'ਚ ਹੈ ਕਿ ਇੱਕ ਵਾਹਨ 'ਚ ਹੈ?
ਇਹ ਰਸਤੇ 'ਚ ਆਈ ਸਪੈਦਾ।
ਅੱਛਾ।
ਇੱਥੋਂ ਲੈ ਕੇ ਘੱਟੋ ਘੱਟ 9.25 ਫੁੱਟ ਇੱਧਰ ਨੂੰ ਜਾਂਦਾ ਇਹ ਰਸਤਾ।
ਅੱਛਾ।
ਤੇ 9.25 ਫੁੱਟ ਹੀ ਉੱਧਰ ਨੂੰ ਜਾਂਦਾ ਹੈ।
ਰਸਤਾ ਤਾਂ ਇੱਥੋਂ ਤੁਸੀਂ ਦੇਖੋ, ਇੱਥੇ ਪੂਰਾ 8 ਫੁੱਟ ਹੀ ਆ ਜੀ ਪੂਰਾ। ਜਿੰਨੇ ਹੈਗੇ ਆ 27 ਫੁੱਟ, ਉਨੀ ਜਗ੍ਹਾ ਵੀ ਹੈ ਨਹੀਂ, ਕਿਉਂਕਿ ਆ ਤਾਂ ਆਹੀ ਹੁਣ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇੱਕ ਵਾਰੀ ਤਾਂ ਇਹਨਾਂ ਨੂੰ ਆਪ ਕਹਿ ਕੇ ਵੀ ਕਰਾਓ, ਨਹੀਂ ਫਿਰ ਪੰਚਾਇਤੀ ਤੌਰ ਤੇ ਤਾਂ ਬਹੁਤ ਵਾਰੀ ਕਹਿ ਤਾ ਜੀ, ਇਹਨਾਂ ਨੇ ਕੋਈ ਗੱਲ ਹੀ ਨਹੀਂ ਸੁਣੀ। ਪੰਚਾਇਤੀ ਤੌਰ ਤੇ ਕਹਿ ਕੇ ਹਾਂ, ਪੰਚਾਇਤੀ ਤੌਰ ਤੇ ਗਿਆ।
ਪੰਚਾਇਤ ਕਾਫੀ ਵਾਰ ਜਾ ਰਹੇ ਜੀ?
ਹੁਣ ਜਿਨ੍ਹਾਂ ਦੇ ਇੱਧਰ ਵਾਹਨ ਲੱਗਦੇ ਆ ਸਾਈਡਾਂ ਤੇ ਜੀ ਦੋਵੇਂ ਪਾਸੇ, ਉਹਨਾਂ ਨੂੰ ਕੋਈ ਬਹੁਤ ਵਾਰੀ ਗਏ ਆ, ਪੰਚਾਇਤੀ ਤੌਰ ਤੇ ਗਿਆ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਹੁਣ ਅਸੀਂ ਆਹੀ ਆ, ਹੁਣ ਅਸੀਂ ਦੇਵਾਂਗੇ ਜੀ, ਉਹਦੇ ਦਰਖਾਸਤ ਦੇਵਾਂਗੇ।
ਆਪਣੇ ਹਾਂ ਜੀ।
ਅੱਛਾ, ਫਿਰ SDM ਸਾਹਿਬ ਦੇ
SDM ਸਾਹਿਬ ਦੇ ਦਰਖਾਸਤ ਦੇਵਾਂਗੇ, ਫਿਰ ਨਾ ਕੋਈ ਮੰਗ ਹੋਇਆ ਜੀ ਅਸੀਂ ਫਿਰ ਕਰਾਂਗੇ ਜੀ ਅਗਾਂਹ ਵੀ ਕਾਰਵਾਈ।
ਅੱਛਾ ਮਾਨ ਸਾਹਿਬ, ਇਹ ਜਿਹੜਾ ਇਹ ਰਸਤਾ ਹੈਗਾ ਸਾਰੇ ਲੋਕ ਮੰਗ ਕਰ ਰਹੇ ਆ, ਤੇ ਜਿਹੜੇ ਮਤਲਬ ਵਾਹਨਾਂ ਵਾਲੇ ਆ ਤੁਸੀਂ ਉਹਨਾਂ ਕੋਲੇ ਪਹੁੰਚ ਵੀ ਕੀਤੀ, ਫਿਰ ਕਿਉਂ ਨਹੀਂ ਉਹ ਬੰਦੇ ਉਹ ਗੱਲ ਤੁਹਾਡੀ ਕਿਉਂ ਨਹੀਂ ਸੁਣ ਰਹੇ?
ਹਾਂਜੀ, ਦੇਖੋ ਜੀ, ਜਿਹੜੇ ਇਹ ਆਏ ਆ ਵੀ ਕੋਈ ਬੰਦਾ ਜਦੋਂ ਲਾਲਚ ਦੇ ਵਿੱਚ ਆ ਜੇ ਨਾ, ਉਹਨੂੰ ਕਿਸੇ ਦੀ ਜਾਨ ਨਾਲ ਨਹੀਂ ਹੁੰਦਾ। ਪਈਆਂ ਵੱਢ ਕੇ ਜ਼ਮੀਨ ਜਾਇਦਾਦਾਂ ਨਹੀਂ ਬਣਦੀਆਂ। ਮੇਰਾ ਸਾਰੇ ਕਿਸਾਨ ਭਰਾਵਾਂ ਨੂੰ ਨਿਵੇਦਨ ਆ ਇਸ ਚੀਜ਼ ਵਾਸਤੇ ਵੀ ਪਈਆਂ ਨਾਲ ਆਪਣੀ ਜਿਹੜੀ ਆ ਉਹ ਪ੍ਰਾਪਰਟੀ ਨਹੀਂ ਵਧਣੀ, ਠੀਕ ਹੈ ਨਾ। ਦੇਖੋ ਇੱਥੇ ਕਿਸੇ ਦੀ ਜਾਨ ਚਲੀ ਗਈ, ਕਿਸੇ ਦੀ ਵੀ ਜਾ ਸਕਦੀ ਹੈ। ਇਹਦੀ ਕੋਈ ਇਹ ਰਹਿੰਦੇ ਆ ਬਸਤੀ ਵਾਲੇ ਜਾਂ ਕੋਈ ਆਪਾਂ ਨੂੰ ਇਹਨਾਂ ਨਾਲ ਵੀ ਇੱਥੇ ਕੋਈ ਬੰਦਾ ਲੰਘਦਾ ਟੱਪਦਾ, ਰਾਤ ਹੁਣ ਦੇਖੋ ਟਰਾਲਾ ਪਲਟਿਆ, ਕੋਈ ਬਜ਼ੁਰਗ ਸਕੂਟਰੀ ਲੈ ਕੇ ਪਾਸੇ ਡਿੱਗ ਪਏ, ਕਿਸੇ ਦੇ ਸੱਟ ਵੱਜ ਜੇ, ਕੋਈ ਜਾਨੀ ਨੁਕਸਾਨ ਹੋ ਸਕਦਾ ਸੀਗਾ।
ਮਤਲਬ ਜਿਹੜੇ ਲੋਕ ਇਹ ਪਈਆਂ ਰਸਤੇ ਵੱਢਦੇ ਆ, ਉਹਨਾਂ ਦਾ ਲੋਕਾਂ ਦੇ ਲੰਘ ਹੈ, ਉਹਨਾਂ ਨੇ ਲੰਘਣਾ, ਆਪ ਹੀ ਲੰਘਣਾ ਲੋਕਾਂ ਨੇ।
ਹਾਂਜੀ ਹਾਂਜੀ, ਆਪ ਲੰਘਣਾ। ਅਸੀਂ ਆਪ ਕਹਿੰਦੇ ਅਸੀਂ ਆਪ ਜ਼ਿਮੀਂਦਾਰ ਆ ਵੀ ਸਾਡੇ ਰਸਤੇ ਆ, ਸਾਨੂੰ ਅਸੀਂ ਲੰਘਣਾ, ਸਾਡੇ ਟਰੈਕਟਰ, ਮਸ਼ੀਨਾਂ, ਕੰਬਾਈਨਾਂ ਸਾਡੀਆਂ ਹੀ ਲੰਘਣੀਆਂ। ਇਹਨਾਂ ਦਾ ਮੋਟਰਸਾਈਕਲ ਵਹੀਕਲ ਲੰਘਣਾ, ਇਹਨਾਂ ਦਾ ਕਦੇ ਕਾਰ ਲੰਘਾਉਣੀ ਆ ਵਿਚਾਰਿਆਂ ਨੇ। ਸਾਡੇ ਵਹੀਕਲ ਲੰਘਣੇ ਆ, ਸਾਡੇ ਟਰੈਕਟਰ ਟਰਾਲੀਆਂ ਭਰੇ ਸਾਰੇ ਫਸਲ ਦੇ ਸਾਡੇ ਲੰਘਣੇ ਆ। ਲਾਲਚ ਆ ਜਿਹੜਾ, ਲਾਲਚ ਨਹੀਂ ਛੱਡਦੇ ਲੋਕ। ਦੇਖੋ ਜੀ, 27 27.5 ਫੁੱਟ ਰਸਤਾ ਹੈ ਵਿੱਚ ਨਕਸ਼ੇ ਦੇ, ਤੇ ਹੁਣ ਮੌਕੇ ਤੇ 10 ਫੁੱਟ ਵੀ ਰਸਤਾ ਨਹੀਂਗਾ, ਤੇ ਦੇਖੋ ਚੰਗਾ ਟਰਾਲਾ ਨਹੀਂ ਲੰਘ ਸਕਦਾ ਡਬਲ ਟਾਇਰਾ। ਦੱਸੋ ਇਹਦੇ ਵਿੱਚ ਜੇ ਹੁਣ ਇਹ ਬੋਲਦੇ ਆ ਫਿਰ ਐਂ ਆ ਵੀ ਭਰੱਪਾ ਖਰਾਬ ਹੁੰਦਾ, ਲੜਾਈ ਪੈਂਦੀ ਹੈ।
ਅੱਛਾ, ਜਿਵੇਂ ਸਰਕਾਰ ਕਹਿੰਦੀ ਵੀ ਸਾਡੀ ਮਤਲਬ ਨਜਾਇਜ਼ ਕਬਜ਼ੇ ਛਡਾਉਣ ਦੀ ਮੁਹਿੰਮ ਹੈ, ਆਮ ਤੌਰ 'ਤੇ ਆਮ ਦੇਖਦੇ ਹੁਣ ਆਪਾਂ ਸੁਪਰੀਮ ਕੋਰਟ ਦੇ ਵੀ ਆਰਡਰ ਹੈ, ਹਾਈ ਕੋਰਟ ਦੇ ਵੀ ਆਰਡਰ ਹੈ, ਪੰਜਾਬ ਸਰਕਾਰ ਵੀ ਲੱਗੀ ਹੋਈ ਹੈ, ਜਿਹੜੇ ਵੀ ਨਜਾਇਜ਼ ਕਬਜ਼ੇ ਆ ਉਹਨਾਂ 'ਤੇ ਬੁਲਡੋਜ਼ਰ ਵੀ ਚਲਾਏ ਜਾ ਰਹੇ ਆ, ਫਿਰ ਇਹਨਾਂ ਰਸਤਿਆਂ ਵੱਲ ਸਰਕਾਰ ਦਾ ਧਿਆਨ ਕਿਉਂ ਨਹੀਂ ਗਾ?
ਹਾਂਜੀ ਹਾਂਜੀ, ਦੇਖੋ ਜੀ, ਸਰਕਾਰ ਦਾ ਤਾਂ ਧਿਆਨ ਹੈਗਾ ਪੂਰਾ। ਸਾਨੂੰ ਜਿਹੜੀਆਂ ਪੰਚਾਇਤਾਂ ਹੈ, ਅਸੀਂ ਬਣੇ ਹੋਏ ਬੰਦੇ ਨੁਮਾਇੰਦੇ ਆ, ਸਾਨੂੰ ਉਪਰਾਲੇ ਕਰਨੇ ਚਾਹੀਦੇ ਆ। ਮੈਂ ਕਹਿਣਾ ਅੱਜ ਮੈਂ ਪਿੰਡ ਦਾ ਇੱਕ ਜ਼ਿੰਮੇਵਾਰ ਬੰਦਾ ਹਾਂ, ਮੈਂ ਆਪਦੇ ਜ਼ੋਰ ਨਾਲ ਕਹਿ ਰਿਹਾ ਵੀ ਇਹ ਰਸਤਾ ਮੈਂ JCB ਲਾ ਕੇ ਪੂਰਾ ਕਰਾਉਣਾ। ਜਿਹੜਾ ਵਾਹਣ ਵਾਲਾ ਬੰਦਾ ਉਹ ਆਪਦੀ ਜਮ੍ਹਾਂਬੰਦੀ ਲਿਆ ਕੇ ਨਿਸ਼ਾਨਦੇਹੀ ਲੈ ਕੇ ਆਪਦਾ ਰਸਤਾ ਜਿੱਦਾਂ ਸਾਡਾ ਛੱਡੂਗਾ, ਬਾਅਦ ਚ ਆਪਦਾ ਵਾਹ ਲੇ ਮਿੱਟੀ ਅਸੀਂ ਆਪਦੀ ਆਪ ਲਵਾਵਾਂਗੇ। ਅੱਜ ਸ਼ਾਮ ਤੱਕ ਅਸੀਂ ਉਹਨੂੰ ਕਹਿੰਦੇ ਆ, ਠੀਕ ਆ, ਵੀ ਜੇ ਤਾਂ ਰਸਤਾ ਪੂਰਾ ਸਾਡਾ ਕਰਕੇ ਜਾਂਦਾ ਠੀਕ ਆ, ਨਹੀਂ ਅਸੀਂ ਆਪਦੀ ਮਿੱਟੀ ਆਪਦੀ JCB ਲਿਆ ਕੇ ਲਵਾ ਲੈਣੀ ਹੈ।
ਬਾਕੀ ਫੁੱਟ 2 ਫੁੱਟ ਰਸਤਾ ਵੱਢ ਕੇ ਕੋਈ ਐਡੀ ਫਸਲ ਵੀ ਨਹੀਂ ਵੱਧ ਜੂਗੀ ਵੀ ਬਹੁਤ ਜ਼ਿਆਦਾ ਵੱਧ ਜੂਗੀ।
ਹਾਂਜੀ ਹਾਂਜੀ, ਕੁਛ ਨਹੀਂ ਹੁੰਦਾ ਜੀ, ਲਾਲਚ ਹੈ, ਲਾਲਚ ਸਭ ਤੋਂ ਵੱਡਾ ਹੈ, ਠੀਕ ਹੈ ਨਾ। ਸਾਨੂੰ ਪਤਾ ਹੈ ਵੀ ਸਰਕਾਰ ਨੇ ਇਹ ਕਿਹਾ ਹੈ ਕੋਈ ਵੀ ਬੰਦਾ ਰੋਕ ਨਹੀਂ ਸਕਦਾ, ਤਹਿਸੀਲਦਾਰ, SDM ਨੂੰ ਸਭ ਨੂੰ ਲੈਟਰ ਆਏ ਹੋਏ ਆ, ਅਸੀਂ ਆਪਦੀ ਮਰਜ਼ੀ ਨਾਲ ਮਿੱਟੀ ਲਵਾ ਲੈਣੀ ਹੈ ਜੀ, ਅਸੀਂ ਆਪਦਾ ਰਸਤਾ ਪੂਰਾ ਕਰ ਲੈਣਾ। ਅਗਲਾ ਆਪਦਾ ਰਸਤਾ ਜਿਹੜਾ ਉਹਦਾ ਫਿਰ ਨਿਸ਼ਾਨਦੇਹੀ ਲੈ ਲਿਆ ਆਪਦੀ ਜ਼ਮੀਨ ਦੀ।
ਨਹੀਂ, ਇਹ ਜਿੰਨੇ ਬੰਦਿਆਂ ਨੇ ਰੋਕਿਆ ਹੋਇਆ, ਜਿੰਨਾ ਬੰਦਿਆਂ ਨੇ ਰਸਤਾ ਕੱਟ ਵੱਢਿਆ ਹੋਇਆ ਹੈ, ਇਹ ਸਾਰੇ ਬੰਦੇ ਹੀ ਨਹੀਂ ਲਾ ਕੇ ਮਿੱਟੀ ਖੁਸ਼ ਕੇ ਕੁਛ ਬੰਦਿਆਂ ਦੇ ਵਿੱਚ?
ਹਾਂਜੀ, ਨਹੀਂ, ਕੁਛ ਬੰਦੇ ਵਿੱਚੋਂ ਵਧੀਆ ਜੀ, ਸਾਡੇ ਜਿਹੜੇ ਆਪਦੇ ਭਰੱਪੇ ਵਾਲੇ ਜਿਹੜੇ ਬਾਹਰਲੇ ਬੰਦਿਆਂ ਨੇ ਜ਼ਮੀਨਾਂ ਖਰੀਦੀਆਂ ਹੋਈਆਂ ਉਹ ਨਹੀਂ ਲਾ ਰਹੇ।
ਜਾਗਰ ਸਾਹਿਬ।
ਜਿਹੜੇ ਸਾਡੇ ਲੋਕਲ ਰਹਿ ਰਹੇ ਆ ਬੰਦੇ, ਲੋਕਲ ਸਾਡੇ ਪਿੰਡ ਦੀ ਪੰਚਾਇਤ ਦੇ ਵਿੱਚ ਆਉਂਦੇ ਆ, ਉਹਨਾਂ ਨੇ ਸਾਰਿਆਂ ਨੇ ਮਿੱਟੀ ਲਾ ਦੀ ਪ੍ਰੋਪਰ, ਆਪਦਾ 4-4 5-5 ਫੁੱਟ ਰਸਤਾ ਨਾਲ ਕੱਚਾ ਛੱਡੀ ਵੀ ਹੈ ਜਗ੍ਹਾ ਜੀ।
ਅੱਛਾ, ਹਾਂਜੀ।
ਸਾਡੀ ਬੇਨਤੀ ਕੀਤੀ ਜਾਂਦੀ ਇੱਥੇ ਜਾਗਰ ਸਿੰਘ ਹੋਰੇ, ਵਜ਼ੀਰ ਸਿੰਘ ਹੋਰੇ, ਚਾਰ ਭਰਾ ਹੈਗੇ, ਉਹਨਾਂ ਨੇ ਆਪ ਦਾ ਰਸਤਾ ਮਿਣ ਕੇ ਛੱਡ ਕੇ ਉਹਨਾਂ ਨੇ ਬੁਰਜੀਆਂ ਲਾਈਆਂ ਉਹਨਾਂ ਨੇ ਆਪਦੀਆਂ। ਜਿਹੜੇ ਸਾਡੇ ਦੂਜੇ ਸੀ ਆਹ ਨੇ ਨਾ ਸਾਡੇ ਦਰਖਤ ਲੱਗੇ ਵੀ ਇਹਨਾਂ ਨੇ ਮਚਾਈ ਅੱਗ ਪਾ ਕੇ ਮਚਾਏ, ਕੁਛ ਕੁਛ ਇਹਨਾਂ ਨੇ ਮਚਾਇਆ ਹੈਗਾ, ਮੈਂ ਦਵਾਈ ਛਿੜਕ ਕੇ ਮਚਾਈ ਅੱਗ ਇਹਨਾਂ ਨੇ ਦਾ। ਸਾਡੇ ਅਸੀਂ ਉਹੀ ਬੇਨਤੀ ਕਰ, ਸਾਡਾ ਰਸਤਾ 27.5 ਫੁੱਟ ਰਸਤਾ ਸਾਨੂੰ ਪੂਰਾ ਹੋਣਾ ਚਾਹੀਦਾ। ਸਾਨੂੰ ਕਿਸੇ ਤੇ ਇਤਰਾਜ਼ ਨਹੀਂ, ਜੇ ਨਾ ਕਰਨਗੇ ਫਿਰ ਅਸੀਂ ਆਪਦਾ ਕਰਾਂਗੇ, ਜਿਵੇਂ ਸਾਥੋਂ ਨਿਬੜਿਆ ਅਸੀਂ ਨਿਬੇੜਾਂਗੇ ਆਪਦਾ, ਜੋ ਲਾ ਲੈਣ ਫਿਰ ਇਹ ਆਪਦਾ।
ਨਹੀਂ, ਇਹ ਪ੍ਰਸ਼ਾਸਨ ਨੂੰ ਚਾਹੀਦਾ, ਨਹੀਂ ਤਾਂ ਲੋਕ ਆਪਸ ਚ ਲੜਾਈ ਪੜਾਈ ਹੋ।
ਇਹਦਾ ਸ਼੍ਰੀਮਾਨ ਬੇਨਤੀ ਕੀਤੀ ਜਾਂਦੀ, ਮੋਦੀ ਸੁੱਤਾ ਪਿਆ, ਭਗਵੰਤ ਮਾਨ ਸੁੱਤਾ ਪਿਆ। ਇੱਥੇ ਮੋਲਕ ਕੱਲ ਬਾਪੂ ਵਾਲਾ ਸੀ ਵੀ ਇਹ ਬਈ ਵੋਟਾਂ ਦਿਓ, ਅੱਜ ਮੋਲਕ ਕਿੱਥੇ ਗਿਆ? ਅੱਜ ਆਵੇ ਇੱਥੇ ਜੈਤੋ ਦੀ ਧਰਤੀ ਰਸਾਲ ਪੱਤੀ ਦੇ ਜਿੱਥੇ ਮਿੰਟਾਂ ਕਰੇ ਪੈਰੀ ਹੱਥ ਲਾਉਂਦਾ ਸੀ ਮੋਲਕ। ਅੱਜ ਰਸਤਾ ਕਢਾ ਕੇ ਜਾਣ ਝਾੜੂ ਵਾਲੇ ਨੇ ਤਾਂ ਆਂਦੇ ਅਸੀਂ ਫਲਾਨਾ ਕਬਜ਼ੇ ਸੁਣਨੇ, ਫਲਾਨਾ ਜੇਸੀਬੀਆਂ ਚਲਾਉਣੀਆਂ, ਸਾਡੇ ਰਸਤੇ ਚਲਾ ਦੇ ਸੀ। ਆਖਾਂ ਵਾਕਿਆ ਸੱਚ ਹੈ ਝਾੜੂ ਵਾਲੇ।
ਨਹੀਂ, ਜਿਵੇਂ ਤੁਸੀਂ ਅਮੋਲਕ ਸਿੰਘ ਨੂੰ ਕਹਿ ਰਹੇ ਐਮਐਲਏ ਅਮੋਲਕ ਸਿੰਘ, ਤੁਸੀਂ ਐਮਐਲਏ ਅਮੋਲਕ ਸਿੰਘ ਕੋਈ ਪਹੁੰਚ ਕੀਤੀ ਵੀ ਇਹ ਰਸਤਾ ਸਾਡਾ ਵੀ ਇੱਥੇ ਰੋਕਿਆ ਹੋਇਆ?
ਅਸੀਂ ਤਾਂ ਉਦੋਂ ਦੇ ਰਹਿੰਦੇ ਵੀ ਕਰੋ, ਇਹ ਨਹੀਂ ਅਸੀਂ ਆਦੇ ਨਹੀਂ ਆ ਮੈਂਬਰ ਖੜੇ ਕੋਲੇ, ਅਸੀਂ ਤਾਂ ਉਹਦੇ ਨਾਲ ਕਰੋ ਵੀ ਸਾਨੂੰ ਸੁਣ ਕੇ ਉਹ ਤੇ ਚਲਾਉਣੇ।
ਅੱਛਾ,
ਸਾਡੇ ਤੇ ਇਹੋ ਹੀ ਬੇਨਤੀ, ਸਾਡਾ ਰਸਤਾ ਸਾਫ਼ ਹੋਣਾ ਚਾਹੀਦਾ, ਸਾਡਾ ਕੋਈ ਕਿਸੇ ਦਾ ਇਤਰਾਜ਼ ਨਹੀਂ, ਸਾਡਾ ਰਾਹ ਸਾਫ਼ ਕਰ ਦੇ। ਧੰਨਵਾਦ ਬਹੁਤ ਬਹੁਤ।
ਹਾਂਜੀ, ਜਿਹੜੀ ਇਹ ਪੈਲੀ ਵੀ ਆ ਜੀ, ਇਹ ਕਬਜ਼ੇਬੰਦੀ ਵਾਲੀ ਆ। ਇੱਥੇ 27.5 ਕਿੱਲੇ ਪਈ ਆ ਜਿਹੜੀ ਪੰਚਾਇਤੀ ਜ਼ਮੀਨ ਆ, ਇਹ ਰੈੱਡ ਕਰਾਸ ਦੇ ਨਾਮ ਬੋਲਦੀ ਆ। ਅਤੇ ਜਿਹੜੇ ਬੰਦੇ ਦਾ ਵੀ ਪੰਚਾਇਤੀ ਜ਼ਮੀਨ 'ਤੇ ਕਬਜ਼ਾ ਕਰਕੇ ਨਹੀਂ ਸਰ ਰਿਹਾ ਅਤੇ ਉਹ ਰਾਹ ਵੱਢ ਕੇ ਕਿੱਥੋਂ ਸਰੂਗਾ ਉਹਦਾ? ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਵੀ ਇਹ ਸਾਡਾ ਰਾਹ ਸਾਨੂੰ ਛੁਡਵਾ ਕੇ ਦਿੱਤਾ ਜਾਵੇ ਅਤੇ ਸਾਡੇ ਵਿਕਾਸ ਲਈ ਜਿਵੇਂ ਹੁਣ ਮੰਨ ਲਓ ਆਉਣ ਵਾਲੇ ਟਾਈਮ 'ਚ ਅਸੀਂ ਵਾਟਰ ਬਾਕਸ ਦੀ ਸਹਾਇਤਾ ਲੈਣੀ ਆ ਜਾਂ ਵੀ ਸਾਫ਼ ਪਾਣੀ ਦੀ ਕੋਈ ਸਾਨੂੰ ਗ੍ਰਾਂਟ ਮਿਲਦੀ ਆ, ਅਤੇ ਮਹਿਕਮੇ ਨੇ ਤਾਂ ਇਹੀ ਕਹਿਣਾ ਵੀ ਤੁਹਾਡੇ ਕੋਲ ਜ਼ਮੀਨ ਹੈਗੀ ਤਾਂ ਉੱਥੇ ਪਲਾਂਟ ਲਾ ਦਾਂਗੇ ਅਸੀਂ। ਅਤੇ ਵੀ ਅਸੀਂ ਮੰਗ ਕਰਦੇ ਵੀ ਸਾਨੂੰ ਥੋੜ੍ਹੀ ਬਹੁਤੀ ਪੰਚਾਇਤੀ ਜ਼ਮੀਨ ਵੀ ਛੁਡਵਾ ਕੇ ਦਿੱਤੀ ਜਾਵੇ ਪ੍ਰਸ਼ਾਸਨ ਤੋਂ।
ਅੱਛਾ, ਇਹ 27 ਏਕੜ ਰੈੱਡ ਕਰਾਸ ਦੀ ਜ਼ਮੀਨ, ਇਹ ਇਕੱਲਾ ਕਬਜ਼ਾ ਕਿ ਰੈੱਡ ਕਰਾਸ ਨੇ ਕੋਈ ਠੇਕੇ ਦਿੱਤੀ ਹੈ ਲੋਕਾਂ ਨੇ?
ਹਾਂਜੀ ਹਾਂਜੀ।
ਠੇਕੇ ਕੋਈ
ਨਹੀਂ, ਠੇਕੇ 'ਤੇ ਕੋਈ ਨਹੀਂ ਜੀ। ਜਦੋਂ ਦੇ ਹੀ ਅੱਜ ਤੋਂ ਮੈਂ 27 ਸਾਲ ਦੇ ਨੇੜੇ ਮੇਰੀ ਉਮਰ ਆ, ਜਦੋਂ ਦਾ ਮੈਂ ਦੇਖ ਰਿਹਾ ਇਹ ਕਬਜ਼ੇ 'ਚ ਹੀ ਜਾ ਰਹੀ ਆ। ਗਾਂਹ ਦੀ ਗਾਂਹ ਵਿਕ ਜਾਂਦੀਆਂ, ਜਦੋਂ ਪਤਾ ਲੱਗਦਾ ਕਿਸੇ ਨੂੰ ਤੇ ਅਗਲਾ ਗਾਂਹ ਵੇਚ ਦਿੰਦਾ, ਇੱਦਾਂ ਹੀ ਚੱਲਦਾ ਆ ਰਿਹਾ ਸਾਰਾ।
ਨਹੀਂ ਤੇ ਵੇਖਦੀ ਜਦੋਂ ਜ਼ਮੀਨ ਵੇਚਦੀ ਹੈ ਇਹ ਤੇ ਵੇਚਣ ਵਾਲਾ ਫਿਰ ਕੋਈ ਰਜਿਸਟਰੀ ਵਗੈਰਾ ਕਰਾਉਂਦੇ ਹੋ?
ਰਜਿਸਟਰੀ ਹੁੰਦੀ ਹੋਣੀ ਹੈ ਜੀ, ਪਰ ਪਤਾ ਨਹੀਂ 2 ਨੰਬਰ ਦੇ ਕੰਮ ਹੈ ਜੀ, ਕਿੱਦਾਂ ਕਰਦੇ ਆ। ਹੁਣ ਇਹ ਵੀ ਜ਼ਿਆਦਾ ਵਿੱਚ ਨਹੀਂ ਗਏ, ਪਰ ਜਿਹੜਾ ਵੀ ਹਜੇ ਪੁਰਾਣੇ ਰਿਕਾਰਡ ਮੁਤਾਬਕ ਅੱਜ ਵੀ ਇਹ ਪੰਚਾਇਤੀ ਬੋਲ ਰਹੀ ਆ।
ਅੱਛਾ, ਇਹ 27 ਕਿੱਲੇ ਜ਼ਮੀਨ ਕਬਜ਼ੇ ਵਾਲੀ ਸਰਕਾਰ ਦੀ ਜ਼ਮੀਨ ਹੈ ਤੇ ਇਹਦਾ ਸਰਕਾਰ ਨੂੰ ਆਮਦਨੀ ਬਹੁਤ ਹੋਵੇ ਜੇ ਸਰਕਾਰ ਛੁਡਾ ਕੇ ਲੋਕਾਂ ਤੋਂ, ਸਰਕਾਰ ਆਪ ਵਾਹਵੇ ਜਾਂ ਲੋਕਾਂ ਨੂੰ ਠੇਕੇ ਹਿੱਸੇ ਦੇਵੇ, ਜਾਂ ਇੱਥੇ ਕੋਈ ਸਰਕਾਰ ਪ੍ਰੋਜੈਕਟ ਵੀ ਲਗਾ ਸਕਦੀ ਹੈ।
ਇੱਥੇ ਜੀ 3 ਮੰਜ਼ਿਲਾ 2 ਮੰਜ਼ਿਲਾ ਹਸਪਤਾਲ ਬਣਿਆ ਸੀ, ਸ਼ਾਇਦ ਤੁਸੀਂ ਵੀ ਦੇਖਿਆ ਹੋਣਾ।
ਜੀ।
ਠੀਕ ਹੈ ਜੀ। ਉਹ ਵੀ ਪਿੱਛੇ ਜੇ ਮੇਰੇ ਖਿਆਲ ਚ 8-9 ਸਾਲ ਹੋ ਗਏ, ਉਹ ਵੀ ਢਾਹ ਢੇਰੀ ਕਰਤਾ। ਉਦੋਂ 2 ਕਨਾਲਾਂ ਰਹਿ ਗਈ ਸੀਗੀ ਵੀ ਹਸਪਤਾਲ ਦੇ ਆਸੇ-ਪਾਸੇ।
ਉਹ ਸਰਕਾਰ ਨੇ ਢਾਇਆ ਕਿ ਮਤਲਬ ਵੀ ਲੋਕਾਂ ਨੇ ਢਾਤਾ ਕਬਜ਼ਾ?
ਨਾ ਨਾ ਜੀ, ਲੋਕਾਂ ਨੇ ਜਿਹਦੀ ਜ਼ਮੀਨ ਸੀਗੀ, ਜਿਹਦਾ ਉੱਥੇ
ਬਸ।
ਅੱਛਾ, ਤੇ ਇੱਕ ਹਸਪਤਾਲ ਦੀ ਤਾਂ ਜੈਤੋ ਨੂੰ ਸਮੱਸਿਆ ਬਹੁਤ ਵੱਡੀ ਹੈ।
ਕਬਜ਼ਾ ਸੀ।
ਜੈਤੋ 'ਚ ਕੋਈ ਸਰਕਾਰੀ ਹਸਪਤਾਲ ਹੈ ਨਹੀਂ, ਕੋਈ ਪ੍ਰਾਈਵੇਟ ਹਸਪਤਾਲ। ਇਹ ਤਾਂ ਹਸਪਤਾਲ ਬੰਦ ਤੇ ਜੈਤੋ ਇਲਾਕੇ ਨੂੰ ਬਹੁਤ ਵੱਡੀ ਮਤਲਬ ਵੀ ਇਹ ਸਮੱਸਿਆ ਤੋਂ ਨਿਜਾਤ ਮਿਲ ਜਾਣੀ ਸੀ।
ਇਹਦਾ ਹੀ 35-40 ਸਾਲ ਪਹਿਲਾਂ ਦਾ ਬਣਿਆ ਸੀ, ਅੱਜ ਨੂੰ ਤਾਂ ਬਹੁਤ ਬਣ ਜਾਂਦਾ, ਤਕੜਾ ਬਣ ਜਾਂਦਾ।
ਹੂੰ
35-40 ਸਾਲ ਪਹਿਲਾਂ ਬਣਿਆ ਸੀ ਹਸਪਤਾਲ ਇਹ।
ਹੂੰ
ਤੇ ਇਹ ਦੇਖੋ ਵੀ ਉਦੋਂ ਦਾ ਚੱਲਦਾ ਚੱਲਦਾ ਉਹ ਵਧਣਾ ਹੀ ਸੀ, ਉਹਨੇ ਘਟਣਾ ਤਾਂ ਹੈ ਨਹੀਂ ਸੀ ਆ, ਪਰ ਉਹ ਘਟਾ ਘਟਾ ਕੇ ਘਟਾ ਘਟਾ ਕੇ ਵੀ ਉਹ ਖੰਡਰ ਬਣ ਗਿਆ ਸੀ।
ਨਹੀਂ, ਹਸਪਤਾਲ ਚਾਲੂ ਹੋ ਗਿਆ ਸੀ ਕਿ ਇਕੱਲੀ ਇਮਾਰਤ ਹੀ ਬਣੀ ਸੀ?
ਇਮਾਰਤ ਬਣੀ ਸੀਗੀ ਜੀ, ਇਮਾਰਤ ਬਣੀ ਸੀਗੀ, ਵੀ ਚਾਲੂ ਨਹੀਂ ਸੀ ਹਲੇ ਹੋਇਆਗਾ।
ਅੱਛਾ,
ਉਹ ਪਤਾ ਨਹੀਂ ਕਿਵੇਂ ਕਰ ਕਰਾ ਕੇ ਪਟਵਾਰੀਆਂ ਨੇ, ਤਹਿਸੀਲਦਾਰਾਂ ਨੇ ਵੀ ਉਹ ਜ਼ਮੀਨ ਨਾਂ ਨੂੰ ਚੜਾ ਕੇ, ਵੀ ਹੋ ਸਕਦਾ ਹੁਣ ਰਜਿਸਟਰੀ ਵੀ ਹੁੰਦੀ ਹੋਵੇ।
ਅੱਛਾ, ਜਿੱਥੇ ਸਰਕਾਰ ਦੀ ਜ਼ਮੀਨ ਇਹਨਾਂ ਲੋਕਾਂ ਨੇ ਰੋਕੀ ਵੀ ਹੈ ਤੇ ਨਾਲ ਇਹ ਪਈਆਂ ਵੀ ਰਸਤੇ ਵੀ ਰੋਕਣੇ ਸ਼ੁਰੂ ਕਰਦੇ, ਉਹ ਹੋਰ ਵਧਦਾ ਜਾ ਰਿਹਾ ਕੰਮ।
ਹਾਂਜੀ, ਇਹ ਰਸਤਾ ਪਹਿਲਾਂ ਪੂਰਾ ਸੀਗਾ, ਪੂਰਾ ਤਾਂ ਨਹੀਂ ਸੀਗਾ, ਅਸੀਂ ਤਾਂ ਵੇਖਦੇ ਪਹਿਲਾਂ ਘੱਟ ਹੀ ਸੀ ਇਹ, ਵੀ ਹੁਣ ਸਾਨੂੰ ਪਤਾ ਲੱਗਿਆ ਵੀ ਉਹਦੇ ਉਮਰ ਦੇ ਹਿਸਾਬ ਨਾਲ ਵੀ ਯਾਰ ਇੰਨਾ ਇਹ ਠੀਕ ਆ, ਵੀ 27.5 ਤੋਂ ਅਸੀਂ ਕਹਿੰਦੇ ਜਦੋਂ ਇੰਨੀ ਜ਼ਮੀਨ ਉਹ ਕਰਕੇ ਨਹੀਂ ਹਿਸਾਬ ਚ ਆਇਆ ਕੰਮ ਇਹਨਾਂ ਦੇ, ਤਾਂ ਰਸਤੇ ਦਾ ਕੋਈ ਹਾਂ, ਲਾਲਚ ਵੱਧਦਾ ਜਾ ਰਿਹਾ।
ਲਾਲਚ ਦਿਨੋਂ ਦਿਨ ਵੱਧਦਾ ਜਾ ਰਿਹਾ। ਅੱਛਾ, ਇਹ ਰਸਤਾ ਪਹਿਲਾਂ 27 ਫੁੱਟ ਸੀਗਾ ਤੇ ਹੁਣ ਦਿਨੋਂ ਦਿਨ ਇਹ ਘਟਦਾ ਜਾ ਰਿਹਾ ਰਸਤਾ।
ਨਹੀਂ ਜੀ, ਇਹ 27.5 ਫੁੱਟ ਹੀ ਹੈ ਰਸਤਾ, ਪਰ ਉਹ ਵੜ ਵੜ ਕੇ ਵੜ ਵੜ ਕੇ।
ਨਹੀਂ, ਕਾਗਜ਼ਾਂ 'ਚ 27.5 ਫੁੱਟ ਨਾ?
ਹਾਂਜੀ, ਕਾਗਜ਼ਾਂ 27.5 ਫੁੱਟ ਆ।
ਕਾਗਜ਼ਾਂ 'ਚ 27.5 ਹੈ ਜੀ, ਤੇ ਕਾਗਜ਼ਾਂ 'ਚ 27.5 ਆ, ਪਰ ਦੇਖਣ ਮੁਤਾਬਕ 8 ਫੁੱਟ ਵੀ ਨਹੀਂ ਹੈਗਾ ਜੀ ਇਹ।
ਅਬ ਇੱਕ ਵਹੀਕਲ ਵੀ ਪੂਰਾ ਨਹੀਂ ਨਿਕਲਦਾ।
ਹਾਂਜੀ, ਰਸਤੇ ਦੀ ਦਿੱਖ ਆ ਜਿਹੜੀ ਉਹ ਪੂਰੀ ਨਹੀਂ ਹੈਗੀ, ਕਾਗਜ਼ਾਂ ਮੁਤਾਬਿਕ ਹੈਗਾ 27.5। ਬਾਕੀ ਜਿਹੜੀ ਅਸੀਂ ਸਰਕਾਰ ਨੂੰ ਤੇ ਮੌਜੂਦਾ ਐਮਐਲਏ ਸਾਹਿਬ ਸਾਡੇ ਸਤਿਕਾਰਤ ਆ ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਵੀ ਕਬਜ਼ੇਬੰਦੀ ਪੈਲੀਆਂ ਪਈਆਂ ਵੀ ਉਹਨਾਂ ਨੂੰ ਜਾਂ ਪੰਚਾਇਤ ਲਈ ਥੋੜ੍ਹਾ ਬਹੁਤਾ ਜਿਵੇਂ ਧਰਮਸ਼ਾਲਾ ਜਾਂ ਵੀ ਜੋ ਵੀ ਪੰਚਾਇਤ ਦੀਆਂ ਲੋੜਾਂ ਹੁੰਦੀਆਂ ਉਨੀ ਕੁ ਪੈਲੀ ਬਣਦੀ ਛੁਡਵਾ ਕੇ ਦਿੱਤੀ ਜਾਵੇ।
ਇਹ ਜਿਵੇਂ ਤੁਸੀਂ ਐਮਐਲਏ ਸਾਹਿਬ ਕਹਿੰਦੇ, ਮੌਜੂਦਾ ਐਮਐਲਏ ਸਾਹਿਬ ਕੋਲੇ ਤੁਸੀਂ ਇਹ ਰਸਤੇ ਬਾਰੇ ਪਹੁੰਚ ਕੀਤੀ ਹੈ ਜਾਂ ਇਹ ਜਿਹੜੀ ਜ਼ਮੀਨ ਦਾ ਕਬਜ਼ੇ ਹੈ, ਕਿਉਂਕਿ ਸਰਕਾਰ ਤਾਂ ਕਬਜ਼ੇ ਛੁਡਾ ਰਹੀ ਹੈ, ਪਿੰਡ ਸੇਢਾ ਸਿੰਘ ਵਾਲੇ ਵੀ ਛੁਡਾਏ ਗਏ ਕਬਜ਼ੇ ਤਾਂ ਜਿਹੜੇ ਸੀਗੇ, ਤੇ ਕੋਈ ਐਮਐਲਏ ਸਾਹਿਬ ਦੇ ਧਿਆਨ ਚ ਲੈਂਦੀ ਤੁਸੀਂ ਗੱਲ ਇਹ?
ਨਹੀਂ, ਹਜੇ ਤੱਕ ਤਾਂ ਨਹੀਂ ਲਿਆਂਦੀ। ਪੰਚਾਇਤੀ ਤੌਰ ਤੇ ਹਜੇ ਅਸੀਂ ਸੋਚਦੇ ਹਾਂ ਵੀ ਚੱਲ ਭਰੱਪਾ ਨਾ ਖਰਾਬ ਹੋਵੇ, ਮਸਲਿਆਂ ਦਾ ਹੱਲ ਵੀ ਜੇ ਬੈਠ ਕੇ ਘਰ 'ਚ ਬੈਠ ਕੇ ਵੀ ਵਧੀਆ ਹੋ ਜੇ ਤਾਂ ਵਧੀਆ ਗੱਲ ਆ, ਨਹੀਂ ਫਿਰ ਸਰਕਾਰੀ ਦਰਬਾਰੇ ਵੀ ਪਹੁੰਚ ਕਰਾਂਗੇ ਅਸੀਂ।
ਉਹ ਇਹ ਤਾਂ ਮਤਲਬ ਵੀ 27 ਏਕੜ ਜ਼ਮੀਨ ਆ ਜੈਤੋ 'ਚ, ਹਰ ਤਰ੍ਹਾਂ ਦੇ ਮਤਲਬ ਕੋਈ ਵੀ ਕੋਈ ਨਾ ਕੋਈ ਉਦਯੋਗ ਹੈ, ਨਾ ਕੋਈ ਵੱਡੀ ਵਿੱਦਿਅਕ ਸੰਸਥਾ ਹੈ, ਨਾ ਕੋਈ ਹਸਪਤਾਲ ਹੈ। ਇਹ 27 ਏਕੜ 'ਚ ਤਾਂ ਸਰਕਾਰ ਬਹੁਤ ਵੱਡੇ ਉਪਰਾਲੇ ਕਰ ਸਕਦੀ ਹੈ।
ਹਾਂਜੀ, ਬਹੁਤ ਕੁਝ ਹੋ ਸਕਦਾ ਹੀ ਆ। ਸਾਡੇ ਦਿਹਾਤੀ ਕੋਠਿਆਂ ਨੇੜੇ ਨੇੜੇ ਰਿਹਾਇਸ਼ਾਂ ਹੀ ਘੱਟੋ ਘੱਟ 50 ਦੇ ਕਰੀਬ ਸਾਡੇ ਘਰ ਆ ਤੇ ਕੁਛ ਇੱਧਰ ਸਾਡੇ 200-250 ਘਰ ਹੋਣਾ ਆਸੇ ਪਾਸੇ ਜਿਹੜੀ ਵਸੋਂ ਆ। ਜੇ ਪੰਚਾਇਤੀ ਜ਼ਮੀਨ ਛੁਡਵਾ ਕੇ ਦੇਵੇ ਸਰਕਾਰ, ਸ਼ਾਇਦ ਇਹਨਾਂ ਨੂੰ ਸਾਫ਼ ਪਾਣੀ ਦੀ ਫੈਸਿਲਿਟੀ ਵੀ ਮਿਲ ਜੇ, ਵਾਟਰ ਬਾਕਸ ਵਗੈਰਾ ਜਾਂ ਹੋਰ ਕੋਈ ਸਕੀਮਾਂ ਹੋਣ ਜਾਂ ਕੋਈ ਧਰਮਸ਼ਾਲਾ ਲਾ ਲਓ ਵਧੀਆ ਵੱਡੀ ਪਿੰਡ ਦੀ, ਜਿੱਥੇ ਪੰਚਾਇਤਾਂ ਦੇ ਫੈਸਲੇ ਹੋ ਸਕਣ ਤੇ ਵੀ ਮੁਹਿੰਮ ਕਰੇ ਵੀ ਕੋਸ਼ਿਸ਼ ਕੀਤੀ ਜਾਵੇ ਤਾਂ ਸਭ ਕੁਛ ਹੀ ਹੈ ਜੀ।
ਠੀਕ ਹੈ। ਸੋ ਇਹ ਸਾਡੇ ਨਾਲ ਕੋਠੇ ਦਿਹਾਤੀ ਦੇ ਲੋਕ ਸੀ। ਇੱਥੇ ਪਹਿਲਾਂ ਇਹ ਤਾਂ ਰਸਤੇ ਦੀ ਸਮੱਸਿਆ ਸੀ, ਰਸਤੇ ਦੀ ਸਮੱਸਿਆ ਦੇ ਨਾਲ ਇੱਕ ਗੱਲ ਹੋਰ ਉੱਭਰ ਕੇ ਸਾਹਮਣੇ ਆਈ ਹੈ ਕਿ ਲੋਕਾਂ ਨੇ ਇੱਥੇ ਸਰਕਾਰ ਦੀ ਮਤਲਬ ਰੈੱਡ ਕਰਾਸ ਦੀ ਜੋ ਜ਼ਮੀਨ ਹੈ, 27 ਏਕੜ ਜ਼ਮੀਨ ਹੈ, ਉਹ 'ਤੇ ਨਜਾਇਜ਼ ਕਬਜ਼ੇ ਕੀਤੇ ਆ। ਉਹ ਜਿਹੜੇ ਨਜਾਇਜ਼ ਕਬਜ਼ਾ ਧਾਰਕ ਹੈ, ਉਹਨਾਂ ਨੇ ਜ਼ਮੀਨ ਦੇ ਨਾਲ ਨਾਲ ਰਸਤੇ ਵੀ ਰੋਕਣੇ ਸ਼ੁਰੂ ਕਰ ਦਿੱਤੇ ਆ, ਜੋ ਕਿ ਲੋਕਾਂ ਵਾਸਤੇ ਗਲੇ ਦੀ ਹੱਡੀ ਬਣਦਾ ਜਾ ਰਿਹਾ। ਇਸ ਸੰਬੰਧੀ ਸਰਕਾਰ ਨੂੰ ਜਾਂ ਲੋਕਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।